ਦੋਸਤੋ, Lotey Touch channel ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਜਿਵੇਂ ਆਪਾਂ ਪਿਛਲੇ ਸਾਲਾਂ ਦੇ ਵਿੱਚ ਵੀ ਤੁਹਾਨੂੰ ਅਰੂਜ ਵਿਧਾ, ਜਿਹਦੇ ਵਿੱਚ geet, ghazal ਅਤੇ kavita ਲਿਖੀ ਜਾਂਦੀ ਹੈ, ਤੇ ਜਿੰਨੇ ਵੀ ਫਿਲਮ ਇੰਡਸਟਰੀ ਦੇ geet ਨੇ ਉਹ ਸਾਰੇ ਹੀ ਅਰੂਜ ਜਾਂ ਪਿੰਗਲ ਦੇ ਵਿੱਚ ਲਿਖੇ ਹੋਏ ਨੇ। ਉਸ ਤੋਂ ਇਲਾਵਾ ਮਤਲਬ ਕਿ ਸਹੀ ਟਾਈਮਿੰਗ, ਮਤਲਬ ਰਵਾਨਗੀ ਨਹੀਂ ਇਹਨਾਂ ਦੀ ਬਣਦੀ ਹੁੰਦੀ, ਤੇ ਇਸ ਕਰਕੇ ਇਹ ਚੀਜ਼ਾਂ ਸਾਨੂੰ ਜ਼ਰੂਰੀ ਨੇ। ਤੇ ਆਪਾਂ ਹੁਣ ਸ਼ੁਰੂ ਕਰਨ ਲੱਗੇ ਹਾਂ। ਤੇ ਜਿਵੇਂ ਕਿ ਹਰ ਇੱਕ ਚੀਜ਼ ਨੂੰ ਕਰਨ ਵਾਸਤੇ ਕੋਈ ਨਾ ਕੋਈ ਮੈਥਡ ਬਣਿਆ ਹੋਇਆ ਸੀ। ਜਿਵੇਂ ਹੁਣ ਰਾਜ ਮਿਸਤਰੀ ਮਕਾਨ ਬਣਾਉਂਦਾ, ਉਹਦੇ ਕੋਲੇ ਸਾਹਲ ਹੁੰਦੀ ਹੈ, ਸੂਤ ਹੁੰਦਾ ਹੈ, ਗੱਜ ਹੁੰਦਾ ਹੈ, ਗੁਣੀਆਂ ਹੁੰਦਾ ਹੈ। ਜੇ ਉਹਦੇ ਕੋਲੇ ਉਹ ਨਾ ਹੋਵੇ ਤਾਂ ਉਹ ਫਿਰ ਕੰਧ ਨਹੀਂ ਸਿੱਧੀ ਕਰ ਸਕਦਾ, ਜਾਂ ਉਹਦੇ ਕੋਲ ਲੈਵਲ ਨਾ ਹੋਵੇ, ਜੇ ਛੱਤ ਉਹਨੇ ਪਾਤੀ, ਪੰਤਾਲਾ ਕਿਤੇ ਰੱਖੂਗਾ, ਪਾਣੀ ਖੜਨ ਲੱਗ ਜਾਂਦਾ। ਕਾਰੀਗਰ ਹੈ ਜਿਹੜਾ ਕੱਪੜੇ ਸਿਉਂਦਾ ਦਰਜੀ, ਉਹ ਵੀ ਜੇ ਹੁਣ ਉਹਦੇ ਕੋਲੇ ਮੀਟਰ ਨਹੀਂ ਹੋਊਗਾ ਜਾਂ ਆਪਦੇ ਸਾਧਨ ਨਹੀਂ ਹੋਣਗੇ, ਇੱਕ ਪਹੁੰਚਾ ਵੱਡਾ ਕਰਦਾ, ਇੱਕ ਛੋਟਾ ਕਰਦਾ, ਫਿਰ ਆਪਾਂ ਉਹਨੂੰ ਗਾਲਾਂ ਕੱਢੀ ਜਾਵਾਂਗੇ, ਸੋਹਣਾ ਨਹੀਂ ਲੱਗਣਾ। ਜਿਹੜੀ ਇਸ ਕਰਕੇ ਹਰੇਕ ਚੀਜ਼ ਦੀ ਕੋਈ ਨਾ ਕੋਈ ਵਿਉਂਤਬੰਦੀ ਬਣੀ ਹੋਈ ਹੈ। ਇਸੇ ਤਰੀਕੇ ਨਾਲ ਇਸ ਦੇ ਵਿੱਚ ਜਿਹੜੀ ਕਿ geet, ghazal ਅਤੇ kavita ਵਾਸਤੇ ਵੀ ਇੱਕ ਵਿਧਾਨ ਹੈ, ਪਿੰਗਲ ਅਤੇ ਅਰੂਜ। ਅੱਜ ਆਪਾਂ ਗੱਲ ਕਰਾਂਗੇ ਅਰੂਜ। ਇਹ ਅਰੂਜ ਇੱਕ ਵਿਧੀ ਦਾ ਨਾਮ ਹੈ ਜਿਹਦੇ ਵਿੱਚ ਆਪਾਂ ਇਹ ਲਿਖਦੇ ਹਾਂ। ਤੇ ਜਿੰਨਾ ਕੁ ਮੈਨੂੰ ਗਿਆਨ ਹੈ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦਾ ਵੀ ਇਹਦੇ ਉੱਤੇ ਪਹਿਲਾਂ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਜਾ ਚੁੱਕੀਆਂ ਨੇ, ਤੇ ਉਸਤਾਦ ghazal ਗੋ ਨੇ ਵੱਡੇ ਵੱਡਿਆਂ ਨੇ, ਜਿਵੇਂ ਸੁਲੱਖਣ ਸਰਹੱਦੀ ਸਾਹਿਬ ਨੇ, ਗੁਰਦਿਆਲ ਰੌਸ਼ਨ ਜੀ ਹੈ ਤੇ ਅਮਰਜੀਤ ਸੰਧੂ ਹੈ, ਤੇ ਹੋਰ ਵੀ ਕਾਫੀ, ਮੈਂ ਕਾਫੀ ਕਿਤਾਬਾਂ ਪੜ੍ਹੀਆਂ ਨੇ। ਤੇ ਡਾਕਟਰ ਐਸ ਤਰਸੇਮ ਦੀ ਜਿਹੜੀ ਆਹ ਕਿਤਾਬ ਹੈ ਇਹ ਪੜ੍ਹ ਕੇ ਮੈਂ ਸਿੱਖਿਆ। ਪਰ ਇਹ ਕਿਤਾਬ ਵੀ ਦੇਖ ਲਓ ਤੁਸੀਂ ਕਿੰਨੀ ਮੋਟੀ ਹੈ, 300-350 ਸਫੇ ਦੀ ਹੈ। ਵੀ ਇਹ ਆਪਾਂ ਨੂੰ ਜਦੋਂ ਆਪਾਂ ਅੱਗੋਂ ਪੜ੍ਹੀ ਜਾਂਦੇ ਹਾਂ ਪਿੱਛੋਂ ਭੁੱਲੀ ਜਾਂਦੇ ਹਾਂ, ਕਿਉਂਕਿ ਜਿਹੜੀ ਇਹ ਵਿਧਾ ਹੈ ਜਿਹੜੇ ਉਸਤਾਦਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਇਹ ਪਹਿਲਾਂ ਫਾਰਸੀ ਤੋਂ ਉਰਦੂ ਚ ਆਈ, ਉਰਦੂ ਤੋਂ ਹਿੰਦੀ ਚ, ਫਿਰ ਪੰਜਾਬੀ ਚ। ਉਹ ਇਹਨਾਂ ਨੂੰ ਫਾਰਸੀ ਔਰ ਉਰਦੂ ਦੇ ਲਫ਼ਜ਼ ਇਹਦੇ ਵਿੱਚ ਦਿੱਤੇ ਹੋਏ ਨੇ, ਸਾਨੂੰ ਆਸਾਨੀ ਨਾਲ ਨਹੀਂ ਸਮਝ ਆਉਂਦੇ, ਕਿਉਂਕਿ ਅਸੀਂ ਬਚਪਨ ਤੋਂ ਪੰਜਾਬੀ ਘਰੇ ਪੜ੍ਹਿਆ ਤੇ ਸਾਡੇ ਉਹ ਜ਼ਿਹਨ ਦੇ ਵਿੱਚ ਬੈਠੀ ਹੋਈ ਹੈ। ਮੈਂ ਕੋਸ਼ਿਸ਼ ਕੀਤੀ ਹੈ ਇਹਨਾਂ ਕਿਤਾਬਾਂ 'ਚ, ਮੈਂ ਕੋਈ ਆਪਣੇ ਕੋਲੋਂ ਨਹੀਂ, ਇਹਨਾਂ ਕਿਤਾਬਾਂ ਨੂੰ ਪੜ੍ਹ ਕੇ ਹੀ ਸਾਰੀਆਂ ਨੂੰ ਜਿਹੜੀ ਮੈਂ ਖੋਜ ਕੀਤੀ ਹੈ ਵੀ ਉਹ ਮੈਂ ਛੋਟੀ ਜਿਹੀ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਿਹਾ। ਹੋ ਸਕਦਾ ਵੀ ਤੁਹਾਨੂੰ ਸਮਝ ਆਵੇ। ਤੇ ਮੇਰਾ ਚੈਨਲ ਹੈ Lotey Touch, ਉਹਦੇ ਤੇ ਪਹਿਲਾਂ ਵੀ ਵੀਡੀਓਜ਼ ਪਈਆਂ ਨੇ, ਅੱਜ ਆਪਾਂ ਨਵੀਂ ਵੀਡੀਓ ਪਾ ਰਹੇ ਹਾਂ। ਤੇ ਇਹਦਾ ਮਤਲਬ ਸਭ ਤੋਂ ਪਹਿਲਾਂ ਜਿਹੜਾ ਵਿਧਾਨ ਹੁੰਦਾ ਹੈ ਇਹ ਲਿਖਣ ਦਾ, ਇਹਦੇ ਵਿੱਚ ਆਪਾਂ ਨੇ ਦੇਖਣਾ ਹੈ ਵੀ ਜਿਹੜੇ ਅੱਖਰ ਨੇ ਇਹਨਾਂ ਦਾ ਵਜ਼ਨ ਕਿਵੇਂ ਬਣਦਾ ਹੈ। ਸਭ ਤੋਂ ਪਹਿਲੀ ਸਥਿਤੀ ਇਹ ਸਮਝਣ ਵਾਲੀ ਹੁੰਦੀ ਹੈ, ਇੱਕ ਲਘੂ ਹੁੰਦਾ ਹੈ, ਇੱਕ ਹੁੰਦਾ ਗੁਰੂ। ਇਹਦੇ 'ਚ ਹੋਰ ਕੁਝ ਨਹੀਂ ਹੈਗਾ, ਸਿਰਫ ਦੋ ਹੀ ਚੀਜ਼ਾਂ ਨੇ ਯਾਦ ਰੱਖਣ ਵਾਲੇ, ਇੱਕ ਲਘੂ ਤੇ ਇੱਕ ਗੁਰੂ। ਜੇ ਤੁਹਾਨੂੰ ਇਹਦੀ ਪਛਾਣ ਆ ਗਈ ਤਾਂ ਤੁਸੀਂ ਸਮਝ ਲਓ ਲਿਖਣਾ ਸਿੱਖ। ਇਹ ਪਹਿਲੀ ਪੌੜੀ ਹੈ। ਤੇ ਲਘੂ ਕਿਹੜੇ ਨੇ? ਜਿਵੇਂ ਹੁਣ ਸੱਸਾ ਇਕੱਲਾ ਹੈ, ਜਿਹੜੇ ਆਪਣੇ 41 ਅੱਖਰ ਨੇ, ਕੋਈ ਵੀ ਕੱਲਾ ਹੋਵੇ, ਸੱਸਾ ਹੋਵੇ ਕੱਲਾ, ਕੱਕਾ ਹੋਵੇ, ਬਾਬਾ ਹੋਵੇ, ਊੜਾ ਹੋਵੇ, ਜਿੱਥੇ ਕੱਲਾ ਆਊਗਾ ਉਹਦਾ ਵਜਨ ਇੱਕ ਹੈ, ਲਘੂ। ਅੱਛਾ, ਜਿਹਦੇ ਥੱਲੇ ਔਂਕੜ ਲੱਗਿਆ ਹੋਵੇ ਉਹਦਾ ਵਜਨ ਵੀ ਇੱਕੇ ਰਹੂਗਾ, ਚਾਹੇ ਕੱਕੇ ਦੇ ਥੱਲੇ ਹੋਵੇ, ਊੜੇ ਦੇ ਥੱਲੇ ਹੋਵੇ, ਨੰਨੇ ਦੇ ਥੱਲੇ ਹੋਵੇ, ਕਿਸੇ ਦੇ ਵੀ ਥੱਲੇ ਹੋਵੇ, ਉਹਦਾ ਵਜਨ ਵੀ ਇੱਕ। ਤੇ ਜਿਹਨੂੰ ਸਿਹਾਰੀ ਲੱਗੀ ਹੋਵੇ, ਜਿਵੇਂ ਮੈਂ ਲੱਲੇ ਨੂੰ ਲਿਖ ਕੇ ਸਮਝਾਈ ਹੈ, ਚਾਹੇ ਕੱਕੇ ਨੂੰ ਸਿਹਾਰੀ ਹੋਵੇ, ਪੱਪੇ ਨੂੰ ਹੋਵੇ, ਫੱਫੇ ਨੂੰ ਹੋਵੇ, ਨੰਨੇ ਨੂੰ ਹੋਵੇ, ਜਿਹਨੂੰ ਸਿਹਾਰੀ ਲੱਗੀ ਹੋਵੇ ਉਹਦਾ ਵਜਨ ਵੀ ਇੱਕ, ਯਾਨੀ ਕਿ ਇਹਨੂੰ ਲਘੂ ਕਹਿ ਲਓ ਚਾਹੇ ਇੱਕ ਕਹਿ ਲਓ, ਇਹ ਤੁਹਾਡੀ ਇੱਛਾ ਹੈ। ਇਹ ਅੱਡੋ ਅੱਡ ਉਸਤਾਦਾਂ ਨੇ ਆਪਣੇ ਹਿਸਾਬ ਨਾਲ ਸਮਝਾਇਆ ਹੋਇਆ ਹੈ। ਤੇ ਉਸ ਤੋਂ ਬਾਅਦ ਆਉਂਦਾ ਤੇ ਜਿਵੇਂ ਹੁਣ ਕੱਕੇ ਨੂੰ ਬਿਹਾਰੀ ਹੈ, ਆਪਾਂ ਨੂੰ ਦਿਖ ਰਹੀ ਹੈ, ਕਿਸੇ ਵੀ ਅੱਖਰ ਨੂੰ ਬਿਹਾਰੀ ਲੱਗੀ ਹੈ, ਕੱਕੇ ਨੂੰ ਲੱਗੀ ਹੈ, ਚਾਹੇ ਸੱਸੇ ਨੂੰ, ਚਾਹੇ ਬਾਬੇ ਨੂੰ, ਜਿਹਨੂੰ ਮਰਜ਼ੀ ਲੱਗ ਜਾਏ 41 ਚ, ਊੜੇ ਨੂੰ ਤਾਂ ਖੈਰ ਲੱਗਦੀ ਨਹੀਂ, ਜਿਨ੍ਹਾਂ ਨੂੰ ਵੀ ਲੱਗਦੀ ਹੈ, ਤੇ ਉਹਦਾ ਵਜਨ ਬਣ ਜਾਊਗਾ ਗੁਰੂ। ਗੁਰੂ ਦਾ ਮਤਲਬ ਦੋ। ਜਿਹਨੂੰ ਕੰਨਾ, ਇਵੇਂ ਜਿਵੇਂ ਤੁਸੀਂ ਸਮਝ ਗਏ ਨਾ, ਹੁਣ ਸਾਰੇ ਸਮਝਦਾਰ ਹੋ ਵੀ ਜਿਹਨੂੰ ਕੰਨਾ ਲੱਗੀ ਉਹਦਾ ਵਜਨ ਵੀ ਦੋ ਗਿਣਨਾ ਆਪਾਂ ਨੇ, ਚਾਹੇ ਕਿਸੇ ਵੀ ਅੱਖਰ ਨੂੰ 41 ਚੋਂ ਲੱਗ ਜੇ। ਤੇ ਜਿਹਨੂੰ ਕਨੌੜਾ ਲੱਗ ਜੇ ਉਹਦਾ ਵਜਨ ਵੀ ਦੋ, ਜਿਹਨੂੰ ਹੋੜਾ ਲੱਗ ਜੇ ਉਹਦਾ ਵੀ ਵਜਨ ਦੋ, ਠੀਕ ਹੈ ਨਾ, ਚਾਹੇ ਪੱਪੇ ਨੂੰ ਹੈ, ਫੱਫੇ ਨੂੰ ਹੈ, ਨੰਨੇ ਨੂੰ, ਜਿਹਨੂੰ ਮਰਜ਼ੀ। ਤੇ ਦਲੈਂਕੜ ਲੱਗ ਗਿਆ ਉਹਦਾ ਵੀ ਵਜਨ ਦੋ, ਤੇ ਦਲਾਵਾਂ ਲੱਗਿਆ ਉਹਦਾ ਵੀ ਦੋ, ਲਾਮ ਲੱਗ ਜੇ ਉਹਦਾ ਵੀ ਦੋ। ਤੇ ਜਿਹਦੇ ਤੇ ਟਿੱਪੀ ਲੱਗ ਜੇ, ਇਹ ਕਿਤੇ ਗਿਣੀ ਜਾਂਦੀ ਹੈ ਕਿਤੇ ਨਹੀਂ, ਬਹੁਤ ਘੱਟ ਸੰਭਾਵਨਾ ਹੁੰਦੀ ਹੈ ਨਾ ਗਿਣੀ ਜਾਵੇ, ਗਿਣੀ ਜਾਂਦੀ ਹੈ। ਤੇ ਇਹਦਾ ਵਜਨ ਵੀ ਦੋ, ਚਾਹੇ ਮੰਮੇ ਤੇ ਲੱਗ ਜੇ ਚਾਹੇ ਸੱਸੇ ਤੇ ਲੱਗ ਜੇ, ਠੀਕ ਹੈ ਨਾ। ਤੇ ਆਹ ਮੈਂ ਤੁਹਾਨੂੰ ਸਮਝਾਉਣ ਵਾਸਤੇ ਲਿਖਿਆ ਵੀ ਸਿਹਾਰੀ ਲੱਗੀ ਹੈ, ਸਿਹਾਰੀ ਇੱਧਰ ਇੱਕ ਗਿਣੀ ਜਾਂਦੀ ਹੈ, ਲੇਕਿਨ ਜਦੋਂ ਦੋ ਲਗਾ ਲੱਗ ਜਾਣ ਕਿਸੇ ਤੇ ਤਾਂ ਉਹ ਗੁਰੂ ਬਣ ਜਾਂਦਾ ਹੈ। ਸਿਹਾਰੀ ਲੱਗੀ ਨਾਲ ਟਿੱਪੀ ਲੱਗੀ, ਸਿਹਾਰੀ ਲੱਗੀ ਨਾਲ ਬਿੰਦੀ ਲੱਗੀ ਬਾਈ ਚਾਂਸ, ਤਾਂ ਉਹਦਾ ਵਜਨ ਦੋ ਹੋਊਗਾ। ਜਿਵੇਂ ਹੁਣ ਆਹ ਇਹਦੇ ਤੇ ਵੀ ਦੋ ਲਗਾ ਲੱਗੀਆਂ ਹੋਈਆਂ ਨੇ, ਇਹਦਾ ਵੀ ਵਜਨ ਦੋ ਹੈ। ਜਿਹੜਾ ਆਹ ਤੱਕ ਹੈ ਚੱਚੇ ਤੇ, ਇਹ ਸਥਿਤੀ ਦੇ ਅਨੁਸਾਰ ਜਿੱਥੇ ਪੋਲਾ ਜਿਹਾ ਬੋਲਿਆ ਜਾਵੇ ਉਹਦਾ ਵਜਨ ਤੁਸੀਂ ਇੱਕ ਵੀ ਕਰ ਸਕਦੇ, ਵਰਨਾ ਦੋ, ਠੀਕ ਹੈ ਨਾ। ਕਿਤੇ ਆਪਾਂ ਥੋੜਾ ਜਿਹਾ ਪੋਲਾ ਜਿਹਾ ਬੋਲਦਾ, ਜਿਵੇਂ ਆਪਾਂ ਲਿਖ ਦਿੰਦੇ ਆ ਦੱਸਿਆ, ਦੱਦੇ ਤੇ ਆਧਕ ਸੱਸੇ ਨੂੰ ਸਿਹਾਰੀ ਦੱਸਿਆ, 2 1 2 ਵੀ ਬਣੂਗਾ, ਉਹਦਾ ਵਜਨ 4 ਵੀ ਬਣੂਗਾ। ਦੱਸਿਆ ਵੀ ਆਪਾਂ ਕਿਉਂਕਿ ਪੋਲਾ ਜਿਹਾ ਬੋਲਦੇ ਆ, ਠੀਕ ਹੈ ਨਾ। ਇਸ ਤਰੀਕੇ ਨਾਲ ਇਹਨੂੰ ਦੋਨੇ ਸਥਿਤੀਆਂ ਤੁਸੀਂ ਵਰਤ ਸਕਦੇ ਹੋ, ਜਿਹਤੇ ਆਦਤ ਹੋਵੇ, ਚਾਹੇ ਚੱਚੇ ਤੇ ਹੋਵੇ, ਪੱਪੇ ਤੇ ਹੋਵੇ, ਨੰਨੇ ਤੇ ਹੋਵੇ, ਠੀਕ ਹੈ। ਆਹ ਤਾਂ ਤੁਹਾਨੂੰ ਸਮਝ ਆ ਗਿਆ ਹੋਊਗਾ। ਹੁਣ ਆਪਾਂ ਸ਼ੁਰੂ ਕਰਦੇ ਹਾਂ ਇੱਕ ਛੋਟੀ ਬਹਿਰ ਦੇ ਵਿੱਚ ਇੱਕ ਬਹਿਰਾਂ ਨੇ, ਜਿਵੇਂ ਹਿਸਾਬ ਦੇ ਮੈਥਡ ਹੁੰਦੇ ਨੇ ਨਾ, ਉਵੇਂ ਆਪਾਂ ghazal ਲਿਖਦੇ ਹਾਂ, kavita ਵੀ ਉਵੇਂ ਲਿਖੀ ਜਾਂਦੀ ਹੈ, geet ਵੀ ਉਵੇਂ ਲਿਖਿਆ ਜਾਂਦਾ। ਇਹ ਗੱਲ ਯਾਦ ਰੱਖਿਓ ਤੁਸੀਂ, ਬਾਅਦ ਦੇ ਵਿੱਚ ਜਦੋਂ ਪਰਖੋਗੇ ਨਾ, ਜਿਹੜੇ ਮਾਹਰਾਂ ਦੇ geet ਲਿਖੇ ਹੋਏ ਨੇ ਉਹ ਇਦਾਂ ਹੀ। ਤੇ ਇਹ ਆਪਾਂ ਚਾਰ ਫੇਲਣ ਲੈ ਲਏ, ਇਹਨੂੰ ਮੈਂ ਕਰਤਾ, ਚਾਹੇ ਤੁਸੀਂ ਆ ਨਾ ਯਾਦ ਰੱਖੋ, ਫੇਲਣ ਦੀ ਸਾਨੂੰ ਲੋੜ ਨਹੀਂ ਹੈ।
ਇਹਦਾ 22 ਆ ਫੇਰ ਦਾ ਮਤਲਬ ਦੋ ਗੁਰੂ ਹੋ ਗਿਆ ਨਾ, ਇੱਕ ਆ ਲਘੂ ਹੋ ਗਿਆ, ਇੱਕ ਆ ਲਘੂ ਹੋ ਗਿਆ, ਇਹਦਾ ਵੀ ਦੋ ਬਣ ਗਿਆ, ਯਾਨੀ 22 22 4 12 4 ਫੇਰ ਇਹਦਾ ਵਜਨ ਆ ਗਿਆ 4 4 8 12 4 16, ਆ ਵਜਨ ਪੂਰਾ 16। ਤੇ ਹੁਣ ਜਦੋਂ ਆਪਾਂ shayari ਕਰਨੀ ਹੈ, ਕੋਈ ghazal ਲਿਖਣੀ ਹੈ, ਤਾਂ ਉਹਦੇ ਵਿੱਚ ਵੀ ਜਿਹੜੀ ਪਹਿਲੀ ਲਾਈਨ ਹੋਊਗੀ ਉਹਦਾ ਵਜਨ ਵੀ, ਸਾਰੀਆਂ ਲਾਈਨਾਂ ਦਾ ਵਜਨ ਤੁਸੀਂ 16 ਹੀ ਰੱਖਣਾ ਹੈ ਜੇ ਤੁਸੀਂ ਸਹੀ ਲਿਖਣਾ ਹੈ, 16 ਹੀ ਰੱਖਣਾ ਹੈ। ਔਰ ਇਹ ਵਿੱਚ ਗੱਲ ਇਹ ਹੈ ਵੀ ਹੁਣ ਇਹ ਜਿਹੜਾ ਪਹਿਲਾ ਸ਼ੇਰ ਹੈ ਇਹਨੂੰ ਮਤਲਾ ਕਹਿੰਦੇ ਨੇ। ਇਹ ਤੁਸੀਂ ਯਾਦ ਰੱਖੋ ਨਾ ਰੱਖੋ, ਇਹ ਤਾਂ ਸਿਰਫ ਸਮਝਾਉਣ ਦੀ ਗੱਲ ਹੈ। ਇਹਨੂੰ ਕਹਿੰਦੇ ਨੇ ਮਤਲਾ। ਮਤਲਾ ਕਿਉਂ ਕਹਿੰਦੇ? ਜਿਹੜਾ ਪਹਿਲਾ ਸ਼ੇਰ ਹੈ ਉਹਦੇ ਵਿੱਚ ਕਾਫੀਆ ਹੁੰਦਾ ਹੈ ਤੇ ਰਦੀਫ ਹੁੰਦਾ ਹੈ ਪਹਿਲੀ ਲਾਈਨ ਦੇ ਵਿੱਚ ਵੀ। ਇਹਨੂੰ ਇੱਕ ਮਿਸਰਾ ਕਹਿ ਦਿੰਦੇ ਨੇ, ਚਾਹੇ ਪਹਿਲੀ ਲਾਈਨ ਕਹਿ ਲਓ ਤੁਸੀਂ। ਕਾਫੀਆ ਹੁੰਦਾ ਹੈ ਤੇ ਰਦੀਫ ਹੁੰਦਾ ਹੈ। ਜਿਹੜੀ ਦੂਜੀ ਲਾਈਨ ਹੁੰਦੀ ਹੈ ਉਹਦੇ ਵਿੱਚ ਵੀ ਕਾਫੀਆ ਹੁੰਦਾ ਹੈ ਤੇ ਰਦੀਫ ਹੁੰਦਾ ਹੈ। ਇੱਕ ਇਹ ਸਮਝਣ ਵਾਲੀ ਗੱਲ ਹੈ ਵੀ ਇਹ ਸ਼ੇਰ ਦੇ ਵਿੱਚ ਮੁਕੰਮਲ ਗੱਲ ਤੁਹਾਨੂੰ ਦੋ ਲਾਈਨਾਂ 'ਚ ਸਮਝ ਆਉਣੀ ਚਾਹੀਦੀ ਹੈ। shayari ਨੂੰ ਕਹਿੰਦੇ ਨੇ। ਦੋ ਲਾਈਨਾਂ 'ਚ ਗੱਲ ਮੁਕੰਮਲ ਹੋਣੀ ਚਾਹੀਦੀ ਹੈ। ਇਹ ਨਹੀਂ ਹੈਗਾ ਵੀ ਜੇ ਇਹਨੂੰ ਆਪਾਂ ਨਾ ਪੜ੍ਹੀਏ ਤਾਂ ਹਾਂ ਕਈ ਵਾਰੀ ਚੌਥੀ ਲਾਈਨ 'ਚ, ਤੀਜੀ ਲਾਈਨ 'ਚ ਜਾ ਕੇ ਗੱਲ ਮੁਕੰਮਲ ਹੋਵੇ, ਆਪਾਂ ਉਹ ਨਹੀਂ ਕਰਨਾ। ਜੇ ਕੱਲੀ ਲਾਈਨ ਨੂੰ ਆਪਾਂ ਅੱਡ ਕੱਢ ਦਈਏ, ਉਹਦਾ ਪੂਰਾ ਮੁਕੰਮਲ ਅਰਥ ਹੋਣਾ ਚਾਹੀਦਾ ਹੈ। ਇੱਕ ਹੋਰ ਤੁਸੀਂ ਖਿਆਲ ਰੱਖਣਾ ਮਤਲੇ ਦੇ ਵਿੱਚ ਵੀ ਜਿਹੜੀ ਪਹਿਲੀ ਲਾਈਨ ਦੂਜੀ ਲਾਈਨ ਦਾ ਉਹਦੇ ਨਾਲ ਅਟੈਚਮੈਂਟ ਹੋਣੀ ਚਾਹੀਦੀ ਹੈ। ਇੱਥੇ ਆਪਾਂ ਗੱਲ ਹੋਰ ਕਰ ਰਹੇ ਹਾਂ, ਇੱਥੇ ਗੱਲ ਹੋਰ ਬਣ ਜੇ, ਉਹਦਾ ਕੋਈ ਆਧਾਰ ਨਹੀਂ, ਠੀਕ ਹੈ ਨਾ? ਅੱਛਾ, ਇਹ ਚ ਅਸੀਂ ਦੋ ਗੱਲਾਂ ਵੀ ਕਰ ਸਕਦੇ ਹਾਂ, ਚਾਰ ਵੀ ਕਰ ਸਕਦੇ ਹਾਂ, ਇਹ ਤੁਹਾਡੀ ਮੁਹਾਰਤ ਦੇ ਉੱਤੇ ਡਿਪੈਂਡ ਕਰਦਾ ਹੈ। ਤੁਸੀਂ ਜਦੋਂ ਪੜ੍ਹੋਗੇ ਨਾ ਹੁਣ ਇਸ ਤੋਂ ਬਾਅਦ ਫਿਰ ਤੁਹਾਨੂੰ ਸਮਝ ਆਉਣ ਲੱਗ ਜੂਗੀ। ਇਹ ਜਦੋਂ ਤੁਸੀਂ ਮਾਹਿਰ ਹੋ ਜਾਓਗੇ ਫਿਰ ਬਹੁਤ ਕੁਝ ਕਰਨ ਲੱਗ ਜਾਓਗੇ। ਤੇ ਉਸ ਤੋਂ ਬਾਅਦ ਜਿਹੜਾ ਸੈਕੰਡ ਸ਼ੇਅਰ ਹੁੰਦਾ ਹੈ, ਇਹਦੇ ਥੱਲੇ ਅਸੀਂ ਇੱਕ ghazal ਦੇ ਵਿੱਚ 5 ਤੋਂ 7 ਸ਼ੇਅਰ ਰੱਖਦੇ ਹਾਂ, 10 11 ਵੀ ਰੱਖ ਸਕਦੇ ਹਾਂ, ਕੋਈ ਗੱਲ ਨਹੀਂ ਜੇ ਵਧੀਆ ਬਣਨ ਤਾਂ। ਤੇ ਦੂਜੇ ਸ਼ੇਅਰ ਦੇ ਵਿੱਚ ਉੱਪਰ ਜਿਹੜੀ ਲਾਈਨ ਹੁੰਦੀ ਹੈ ਇਹਦੇ ਵਿੱਚ ਰਦੀਫ ਤੇ ਕਾਫੀਆ ਨਹੀਂ ਹੁੰਦਾ। ਦੂਸਰੀ ਲਾਈਨ ਦੇ ਵਿੱਚ ਕਾਫੀਆ ਤੇ ਰਦੀਫ ਹੁੰਦਾ ਹੈ। ਤੇ ਇਹ ਦੋ ਲਾਈਨਾਂ ਦੇ ਵਿੱਚ ਵੀ ਗੱਲ ਮੁਕੰਮਲ ਹੋਣੀ ਚਾਹੀਦੀ ਹੈ, ਚਾਹੇ ਤਾਂ ਗੱਲ ਇੱਕੋ ਵਿਸ਼ੇ ਤੇ ਕਰ ਲਓ ਤੁਸੀਂ ਐਂਡ ਤੱਕ, ਉਹਨੂੰ ਮੁਸਲਸਲ ਕਹਿੰਦੇ ਨੇ। ਉਹ ਜਿਹੜੀ ਜ਼ਿਆਦੇ ਮਤਲਬ ਉਹਦਾ ਪ੍ਰਭਾਵ ਪੈਂਦਾ ਲੋਕਾਂ ਤੇ। ਚਾਹੇ ਤੁਸੀਂ ਇੱਥੇ ਗੱਲ ਹੋਰ ਕਰੋ, ਇੱਥੇ ਗੱਲ ਹੋਰ ਕਰੋ, ਇਹ ਤੁਹਾਡੀ ਇੱਛਾ ਹੈ, ਪਰ ਇਹ ਦੋ ਲਾਈਨਾਂ 'ਚ ਗੱਲ ਮੁਕੰਮਲ ਹੋਣੀ ਚਾਹੀਦੀ। ਜਿਹੜੀ ਗੱਲ ਤੁਸੀਂ ਕਰ ਰਹੇ ਹੋ ਦੋ ਲਾਈਨਾਂ 'ਚ ਸਪਸ਼ਟ ਹੋਣੀ ਚਾਹੀਦੀ ਹੈ। ਜੇ ਆਪਾਂ ਉੱਪਰੋਂ ਥੱਲੋਂ ਨਾ ਪੜ੍ਹੀਏ, ਅਗਲੇ ਨੂੰ ਸਮਝ ਆ ਜਾਏਗੀ, ਇੱਕ ਪੂਰੀ ਸਟੋਰੀ ਬਣੀ।
ਉਸ ਤੋਂ ਬਾਅਦ ਜਿਹੜਾ ਐਂਡ ਤੇ ਆ ਮਕਤਾ ਮੈਂ ਦੱਸਿਆ, ਜਿਹਦੇ ਵਿੱਚ ਸ਼ਾਇਰ ਦਾ ਨਾਮ ਜਾਂ ਤਖੱਲਸ ਹੁੰਦਾ ਹੈ, ਉਹਨੂੰ ਮਕਤਾ ਕਹਿੰਦੇ ਨੇ, ਜਿਹਦੇ ਚ ਸ਼ਾਇਰ ਦਾ ਨਾਮ ਹੋਵੇ ਚਾਹੇ ਤਖੱਲਸ ਲਿਖਿਆ ਹੋਇਆ ਹੋਵੇ। ਇਹ ਆਪਣੀ ਇੱਕ ਪਹਿਚਾਣ ਹੁੰਦੀ ਹੈ। ਇਹ ਐਂਡ ਦੇ ਉੱਤੇ ਆਉਂਦਾ ਹੈ ਤਕਰੀਬਨ। ਇਹਦੇ ਵਿੱਚ ਇਹ ਹੁੰਦਾ ਹੈ, ਤੁਸੀਂ ਇਹ ਜਿਹੜਾ ਤਖੱਲਸ ਹੈ ਇਸ ਲਾਈਨ 'ਚ ਵੀ ਰੱਖ ਸਕਦੇ ਹੋ, ਇਹ 'ਚ ਵੀ ਰੱਖ ਸਕਦੇ ਹੋ। ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈ ਵੀ ਤੁਸੀਂ ਕਿਵੇਂ ਰੱਖਦੇ ਹੋ, ਸਥਿਤੀ ਦੇ ਅਨੁਸਾਰ ਤੁਸੀਂ ਕਿਤੇ ਵੀ ਰੱਖ ਸਕਦੇ ਹੋ, ਪਰ ਰੱਖਣਾ ਇਹ ਕਾਫੀਏ ਔਰ ਰਦੀਫ ਤੋਂ ਪਹਿਲਾਂ। ਹੁਣ ਇੰਨੀ ਕੁ ਗੱਲ ਤੁਹਾਡੇ ਸਮਝ ਆ ਗਈ ਹੋਊ ਮੈਨੂੰ ਲੱਗਦਾ ਹੈ। ਤੇ ਹੁਣ ਆਪਾਂ ਮਤਲਬ ਦੇਖੋ, ਆ ਘੜ ਘੜ ਕੇ ਰੱਖੇ ਡੇਰੇ ਪੱਥਰ। ਡੇਰੇ ਦੇ ਵਿੱਚ ਜਿਹੜੀਆਂ ਮੂਰਤੀਆਂ ਨੇ ਜਾਂ ਹੋਰ ਚੀਜ਼ਾਂ ਆਪਾਂ ਘੜ ਕੇ ਰੱਖ ਦਿੰਦੇ ਹਾਂ, ਐਂ ਹੁੰਦਾ ਨਾ, ਤਾਂ ਹੀ ਉਹਨਾਂ ਦੀ ਪਹਿਚਾਣ ਵੱਖ ਬਣਦੀ ਹੈ, ਉਹਨਾਂ ਦੀ ਮਹੱਤਤਾ ਬਣਦੀ ਹੈ। ਕੂਕਣ ਸ਼ਾਮ ਸਵੇਰੇ, ਫਿਰ ਉੱਥੇ ਪੂਜਾ ਹੁੰਦੀ ਹੈ, ਸ਼ੰਖ ਵੱਜਦੇ ਨੇ, ਢੋਲ ਵੱਜਦੇ ਨੇ, ਨਗਾਰੇ ਵੱਜਦੇ ਨੇ, ਫਿਰ ਕੂਕਦਾ ਸਾਰਾ ਪੰਡਾਲ, ਠੀਕ ਹੈ ਨਾ, ਉਹ ਵੀ ਨਾਲ ਕੂਕਦੇ ਨੇ। ਇਹ ਗੱਲ ਇਹਦੇ ਨਾਲ ਮਿਲ ਗਈ ਨਾ। ਤੇ ਇਹ ਜਿਹੜੇ ਕਾਫੀਏ ਨੇ, ਜਿਵੇਂ ਡੇਰੇ, ਸਵੇਰੇ, ਬਥੇਰੇ, ਸਪੇਰੇ, ਇਹਨਾਂ ਨੂੰ ਚੁਸਤ ਕਾਫੀਏ ਕਹਿੰਦੇ। ਇਹ ਚੁਸਤ ਕਾਫੀਏ ਉਹ ਹੁੰਦੇ ਨੇ ਜਿਹਦੇ ਵਿੱਚ ਦੋ ਇੱਕ ਤੋਂ ਵੱਧ ਅੱਖਰ ਜਾਂ ਮਾਤਰਾਵਾਂ ਮਿਲਦੀਆਂ ਹੋਣ, ਕਿਉਂਕਿ ਇਹ 'ਚ ਦੇਖੋ ਰਾਰੇ ਸਾਰੇ ਮਿਲ ਰਹੇ ਨੇ ਤੇ ਉੱਤੇ ਲਾਮ ਮਿਲ ਰਹੇ ਨੇ। ਇਹ 'ਚ ਜਿਹੜੇ ਸੁਸਤ ਕਾਫੀਏ ਹੁੰਦੇ ਨੇ ਉਹਨਾਂ 'ਚ ਕੱਲਾ ਕੰਨਾ ਮਿਲੂਗਾ ਜਾਂ ਕੱਲੀ ਬਿਹਾਰੀ, ਜਿਵੇਂ ਉੱਤੇ ਹੁੰਦਾ ਕਾ, ਥੱਲੇ ਪਾ, ਉਹਦੇ ਨਾ ਹੁੰਦਾ ਨਾ ਅੱਡ ਅੱਡ ਸ਼ੇਰਾਂ 'ਚ, ਉਹ ਸੁਸਤ ਕਾਫੀਆ ਕਹਿੰਦੇ ਨੇ। ਵੈਸੇ ਕੋਸ਼ਿਸ਼ ਕਰੋ ਵੀ ਤੁਸੀਂ ਚੁਸਤ ਕਾਫੀਏ ਬਣਾਓ। ਤੇ ਇਹਦੇ ਵਿੱਚ ਜਿਹੜੇ ਤੁਸੀਂ ਹੁਣ ਹੋਰ ਬਣਾ ਸਕਦੇ ਹੋ ਉਹ ਸਪੇਰੇ, ਹਨੇਰੇ, ਬਨੇਰੇ, ਠੀਕ ਹੈ ਨਾ, ਉਹ ਤੁਸੀਂ ਬਹੁਤ ਕੁਛ ਕਰਦੇ, ਜਿਹੜੀ ਸ਼ੇਰ ਤੁਸੀਂ ਜਿਹੜੇ ਵਿੱਚ ਉਹਦੇ ਬਣਾਉਣੇ ਨੇ ਉਹ ਬਣਾ ਸਕਦੇ ਹੋ। ਅੱਛਾ, ਹੁਣ ਆਪਾਂ ਦੂਜੇ ਸ਼ੇਰ ਦੀ ਗੱਲ ਕਰਦੇ ਹਾਂ। ਕੀਮਤ ਨਹੀਂ ਹਰ ਇੱਕ ਦੀ ਪੈਂਦੀ, ਰੁਲਦੇ ਫਿਰਨ ਬਥੇਰੇ। ਪੱਥਰ ਤਾਂ ਸੜਕਾਂ ਤੇ ਬਥੇਰੇ ਆਪਾਂ ਠੇਡਾ ਮਾਰਦੇ ਪਏ, ਉਹਦੀ ਕੀਮਤ ਤਾਂ ਨਹੀਂ ਪੈਂਦੀ। ਜਦੋਂ ਉਹਦੀ ਵੈਲਿਊ ਬਣ ਗਈ, ਕੋਈ ਘੜਤਾ, ਕੋਈ ਮੂਰਤੀ ਬਣਾਤੀ, ਕੋਈ ਆਰਟ ਕਲਾਕ੍ਰਿਤੀ ਬਣਾਤੀ, ਉਹ ਜਿਹੜਾ ਆਮ ਪਿਆ ਹੈ, ਉਹਦੀ ਹਜ਼ਾਰਾਂ ਤੇ ਲੱਖਾਂ 'ਚ ਵੈਲਿਊ ਪੈ ਜਾਂਦੀ ਹੈ। ਇਹ ਸ਼ੇਰ ਦੀ ਮਹੱਤਤਾ, ਇਹ ਗੱਲ ਸਮਝਾਈ ਗਈ ਹੈ। ਕੀਮਤ ਨਹੀਂ ਹਰ ਇੱਕ ਦੀ ਪੈਂਦੀ, ਰੁਲਦੇ ਫਿਰਨ ਬਥੇਰੇ ਪੱਥਰ। ਤੇ ਇਹ ਸਾਰੀ ਰਿਸਰਚ ghazal ਹੈ, ਪੱਥਰ ਦੀ ਕੀਤੀ ਗਈ ਹੈ। ਤੇ ਆਹ ਦੇਖੋ, ਨਾਗਮਣੀ ਦੱਸਦੇ ਨੇ ਲੋਟੇ। ਲੋਟੇ ਕਹਿੰਦਾ ਹੈ ਵੀ ਨਾਗਮਣੀ ਚੱਕੀ ਫਿਰਨ ਸਪੇਰੇ ਪੱਥਰ। ਮਤਲਬ ਜਿਹੜੇ ਸਪੇਰੇ ਨੇ ਉਹਨਾਂ ਨੂੰ ਵੀ ਉਹ ਪੱਥਰ ਹੁੰਦਾ ਨਾ, ਉਹ ਘੜ ਕੇ ਜਾਏ ਬਣਾ ਲੈਂਦੇ ਨੇ, ਯਾਰ ਨਾਗਮਣੀ ਇੰਨਾ ਕੁ, ਕਿੰਨੇ ਦਾ? 5000 ਦਾ, 10,000 ਦਾ। ਮਤਲਬ ਕਿ ਵੈਲਿਊ ਹੈ ਜਿਹੜੀ ਉਹ ਏਦਾਂ ਪੈਂਦੀ ਹੈ। ਸ਼ਾਇਰੀ ਦੇ ਗੁਣ ਹੋਣੇ ਚਾਹੀਦੇ ਨੇ। ਤੇ ਮੈਂ ਤਾਂ ਕੁਛ ਵੀ ਨਹੀਂ, ਜਿੰਨਾ ਕੁ ਮੈਨੂੰ ਆਉਂਦਾ ਤੁਹਾਨੂੰ ਸਮਝਾ ਦਿੱਤਾ।
ਜੇ ਤਕਨੀਕ ਨੂੰ ਸਿੱਖ ਲਈ ਤਾਂ ਤੁਸੀਂ ਇਹ ਤੋਂ ਵੀ ਉੱਪਰ ਬਹੁਤ ਕੁਝ ਕਰ ਸਕਦੇ ਹੋ। ਅੱਛਾ, ਹੋਰ ਤੁਹਾਨੂੰ ਦੱਸਦਾ, ਆਹ ਜਿਹੜਾ ਵਜਨ ਮੈਂ ਉੱਤੇ 16 ਲਿਖਿਆ ਹੈ, ਇਹ ਸਾਰੀਆਂ ਲਾਈਨਾਂ ਦਾ ਤੁਹਾਨੂੰ ਤਕਤੀ ਕਹਿੰਦੇ ਨੇ ਇਹਨੂੰ, ਜਿਹੜੇ ਜੋੜ ਘਟਾਓ, ਆਪਾਂ ਸਿੱਧੀ ਜਿਹੀ ਭਾਸ਼ਾ 'ਚ ਕਹਿੰਦੇ ਉਹ ਇਹਨਾਂ ਦੀ ਭਾਸ਼ਾ ਹੈ ਤਕਤੀ, ਤੇ ਉਹ ਜੋੜ ਘਟਾਓ ਹੁੰਦਾ ਹੈ, ਉਹ ਤੁਸੀਂ ਦੱਸੋ ਵੀ ਕਿਹੜੀ ਲਾਈਨ ਦਾ ਮੈਂ ਤੁਹਾਨੂੰ ਕਰਕੇ ਦਿਖਾਵਾਂ, ਉਸੇ ਦਾ ਕਰਕੇ ਦਿਖਾ ਦਿੰਦਾ। ਇਹ ਸਾਰਿਆਂ ਦਾ ਬਰਾਬਰ ਹੈ। ਨੰਨੇ ਨੂੰ ਕੰਨਾ, ਇਹਦਾ ਵਜਨ ਕਿੰਨਾ ਆ ਗਿਆ ਜੀ? 2 ਆ ਗਿਆ ਨਾ, 2 ਜਮਾ ਗੱਗਾ ਕੱਲਾ ਹੈ ਇੱਕ, ਆ ਫੇਰ ਕੱਲਾ ਹੈ, ਠੀਕ ਹੈ। ਨਾਨੇ ਨੂੰ ਬਿਹਾਰੀ ਵੀ 2 ਬਣ ਗਿਆ ਨਾ ਜੀ, 2 ਜਮਾ 2। ਦੇਖੋ, ਇਹ ਮੇਰਾ ਤਰੀਕਾ ਹੈ, ਉਸਤਾਦ ਲੋਕ ਹੋਰ ਤਰੀਕੇ ਨਾਲ ਸਮਝਾਉਂਦੇ ਨੇ, ਜੋ ਉਹਨਾਂ ਦਾ ਵੀ ਉਨਾ ਹੀ ਆਉਂਦਾ ਹੈ, ਉਹਨਾਂ ਦਾ ਸਮਝਾਉਣ ਦਾ ਤਰੀਕਾ ਹੋਰ ਹੁੰਦਾ ਹੈ। ਮੈਂ ਮਤਲਬ ਇਹ ਇੱਛਾ ਜ਼ਾਹਿਰ ਕੀਤੀ ਵੀ ਜਿਵੇਂ ਮੈਂ ਸਮਝਦਾ ਲੋਕਾਂ ਨੂੰ ਉਵੇਂ ਸਹੀ ਤਰੀਕੇ ਨਾਲ ਸਮਝਾ ਦਾਂ। ਦੱਦਾ ਇੱਕ ਕੱਲਾ ਹੈ, ਇੱਕ ਆ ਦੋ, ਠੀਕ ਹੈ, ਆ ਵੀ 2 ਆ ਗਿਆ, ਠੀਕ ਹੈ। ਲੱਲੇ ਨੂੰ ਹੋੜਾ 2 ਜਮਾ 2, ਆ ਦੇਖੋ 2 ਤੇ 1 3 4 5 6 7 8 9 10 11 12 13 14 15 16, 16 ਹੋ ਗਏ ਨੇ। ਇਹ ਸਾਰੀਆਂ ਲਾਈਨਾਂ ਦਾ ਆਈ ਹੋ, ਤੁਸੀਂ ਏਦਾਂ ਹੀ ਕਰਨਾ ਹੈ। ਤੇ ਇਹ ਤੋਂ ਬਾਅਦ ਮੈਂ ਤੁਹਾਨੂੰ ਇੱਕ ਤਰਾ ਮਿਸਰਾ ਦਿੰਦਾ, ਉਹਨੂੰ ਤਰਾ ਮਿਸਰਾ ਕਹਿੰਦੇ ਨੇ। ਆਪਾਂ ਵੈਸੇ ਤਾਂ ਉਹ ਕਿਸੇ ਦੀ ਚੋਰੀ ਨਹੀਂ ਕਰ, ਪਰ ਉਹ ਜਿਹੜਾ ਤਰਾ ਮਿਸਰਾ ਹੁੰਦਾ ਹੈ, ਉਹਦੇ ਤੇ ਚਾਹੇ 100 ਬੰਦਾ 1000 ਬੰਦਾ Ghazal ਲਿਖੇ, ਉਹ ਇੱਕ ਲਾਈਨ ਉਹੀ ਰਹੂਗੀ। ਜੇ ਤੁਹਾਡੀ ਇੱਛਾ ਉਹਨੂੰ ਬਦਲੋਗੇ ਤਾਂ ਵੀ ਬਦਲ ਲਿਓ, ਮੈਨੂੰ ਕੋਈ ਉਹ ਨਹੀਂ ਹੈਗਾ, ਜਿਵੇਂ ਤੁਹਾਨੂੰ ਸੋਹਣਾ ਲੱਗਦਾ ਹੈ। ਇਹ ਤਾਂ ਇੱਕ ਸਮਝਾਉਣ ਦਾ ਤਰੀਕਾ ਹੈ। ਲੈ ਵੀ ਦੋਸਤੋ, ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਇਹ, ਤੇ ਜੇ ਕੋਈ ਇਹ 'ਚ ਕਮੀ ਪੇਸ਼ੀ ਹੈ ਤਾਂ ਮੈਨੂੰ ਸੁਝਾਅ ਵੀ ਦਿਓ। ਜੇ ਤੁਹਾਨੂੰ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ।